ਪਰਮੇਸ਼ਵਰ ਦੀ ਕਿਰਪਾ ਨਾਲ ਜਿੱਥੇ ਵੀ ਜਾਂਦੇ ਹਾਂ, ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ ਭਰਾ ਮਿਲ ਹੀ ਜਾਂਦੇ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ ਭਰਾਵਾਂ ਨਾਲ ਮਿਲ ਕੇ। ਤੇ ਅੱਜ ਮੈਂ ਜਿਹੜੇ ਇਵੈਂਟ ਤੇ ਗਿਆ, ਇੰਨਾ ਪਿਆਰ ਤੇ ਇੰਨਾ ਸਤਿਕਾਰ ਮਿਲਿਆ ਬਾਈ, ਸੱਚੀ ਦਿਲ ਖੁਸ਼ ਹੋ ਗਿਆ। ਆਜੋ ਫਿਰ ਮਿੱਤਰੋ, ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਕਿੱਥੇ ਗਏ। ਸਵੇਰ ਦੇ ਵੱਜ ਗਏ 5, ਰੈਡੀ ਹੋ ਕੇ ਕਿੱਟ ਦੇ ਵਿੱਚ ਪਾਈ ਆਪਾਂ ਨੇ ਆਪਣੀ ਕੋਸਟਿਊਮ ਤੇ ਹੋ ਗਏ ਆਪਾਂ ਜਾਣ ਵਾਸਤੇ ਰੈਡੀ। ਪਵਿੱਤਰ ਬਾਈਬਲ ਦੇ ਵਿੱਚ ਅੱਜ ਮੈਂ ਪੜ੍ਹਿਆ, "हे पृथ्वी के दूर दूर के देश के रहने वालों, तुम मेरी ओर फिरो और उद्धार पाओ, क्योंकि मैं ही परमेश्वर हूँ और दूसरा कोई और नहीं है।" ਅੱਜ ਮੇਰੇ ਨਾਲ ਜਾ ਰਿਹਾ ਮੇਰਾ ਦੋਸਤ ਕਰਨ। ਬਾਈਕ ਤੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਜਾਖਲ ਰੇਲਵੇ ਸਟੇਸ਼ਨ। ਜਾਖਲ ਰੇਲਵੇ ਸਟੇਸ਼ਨ ਪਹੁੰਚ ਕੇ ਅੱਗੇ ਕਰਾਉਂਦੇ ਹਾਂ ਬਾਈਕ ਜਮ੍ਹਾਂ। ਟਿਕਟ ਮੈਂ ਆਨਲਾਈਨ ਲੈ ਲਈ ਸੀ। ਥੋੜ੍ਹੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਆ ਜਾਂਦੀ ਹੈ ਆਪਣੀ ਟ੍ਰੇਨ। ਟ੍ਰੇਨ ਦੇ ਵਿੱਚ ਸੀਟ ਆਪਾਂ ਨੂੰ ਮਿਲ ਜਾਂਦੀ ਹੈ। ਟ੍ਰੇਨ ਦੇ ਵਿੱਚ ਮਿਲਦਾ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲਾ ਇੱਕ ਭਰਾ। ਭਰਾ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਟ੍ਰੇਨ ਦੇ ਵਿੱਚ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਬਠਿੰਡਾ ਰੇਲਵੇ ਸਟੇਸ਼ਨ। ਬਠਿੰਡਾ ਰੇਲਵੇ ਸਟੇਸ਼ਨ ਤੇ ਆਪਾਂ ਨੂੰ ਮਿਲਦੇ ਨੇ ਦੋ ਭਰਾ ਆਪਣੀ ਵੀਡੀਓ ਦੇਖਣ ਵਾਲੇ। ਭਰਾਵਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਬਠਿੰਡੇ ਤੋਂ ਅੱਗੇ ਗੱਡੀ ਦੇ ਵਿੱਚ ਬੈਠ ਕੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਐਥਲੈਟਿਕਸ ਖੇਡਾਂ ਪਿੰਡ ਮੰਡੀ ਕਲਾਂ। ਜਦੋਂ ਮੈਂ ਗਰਾਊਂਡ ਦੇ ਵਿੱਚ ਐਂਟਰੀ ਕਰੀ, ਵੀਰਾਂ ਨੇ ਗਲੇ ਦੇ ਵਿੱਚ ਹਾਰ ਪਾ ਕੇ ਮੇਰਾ ਸਵਾਗਤ ਕੀਤਾ। ਸੱਚੀ ਬਾਈ ਦਿਲ ਖੁਸ਼ ਹੋ ਗਿਆ। ਵੀਰਾਂ ਨੇ ਬੁਲਾ ਕੇ ਇੰਨਾ ਪਿਆਰ ਤੇ ਇੰਨਾ ਸਤਿਕਾਰ ਦਿੱਤਾ ਪਿੰਡ ਮੰਡੀ ਕਲਾਂ। ਫਿਰ ਥੋੜ੍ਹੀ ਦੇਰ ਬਾਅਦ ਗਰਾਊਂਡ ਦੇ ਵਿੱਚ ਗੇਮ ਦਿਖਾਉਣ ਲਈ ਆਪਾਂ ਕਰਦੇ ਹਾਂ ਕੱਪੜੇ ਚੇਂਜ, ਬੋਡੀ ਨੂੰ ਕਰਦੇ ਹਾਂ ਚੰਗੀ ਤਰ੍ਹਾਂ ਵਾਰਮ ਅਪ। ਵਾਰਮ ਅਪ ਕਰਦੇ ਕਰਦੇ ਵੀ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ ਹੋਰ ਭਰਾ ਮਿਲ ਜਾਂਦੇ ਨੇ। ਫਿਰ ਮੈਂ ਵੀ ਯਾਰ ਭਰਾਵਾਂ ਨਾਲ ਫੋਟੋ ਕਰਵਾਉਣਾ ਤੇ ਭਰਾ ਹੋ ਜਾਂਦੇ ਨੇ ਆਪਣੇ ਨਾਲ ਮਿਲ ਕੇ ਖੁਸ਼। ਤੇ ਫਿਰ ਆਪਾਂ ਪਹੁੰਚਦੇ ਹਾਂ ਗਰਾਊਂਡ ਦੇ ਵਿੱਚ ਗੇਮ ਦਿਖਾਉਣ ਲਈ। ਬਸ ਫਿਰ ਕੀ ਸੀ ਮਿੱਤਰੋ, ਗਰਾਊਂਡ ਦੇ ਵਿੱਚ ਆਪਾਂ ਨੇ ਦਿਖਾਈ ਆਪਣੀ ਗੇਮ ਤੇ ਗੇਮ ਹੋਈ ਆਪਣੀ ਗਰਾਊਂਡ ਦੇ ਵਿੱਚ ਬਹੁਤ ਵਧੀਆ। ਸਾਰਿਆਂ ਨੂੰ ਲੱਗੀ ਆਪਣੀ ਗੇਮ ਬਹੁਤ ਵਧੀਆ। ਸਾਰਿਆਂ ਨੇ ਆਪਣੀ ਗੇਮ ਦੇਖ ਕੇ ਮਾਰੀਆਂ ਤਾੜੀਆਂ ਤੇ ਮੈਨੂੰ ਬਹੁਤ ਖੁਸ਼ੀ ਹੋਈ ਪਿੰਡ ਮੰਡੀ ਕਲਾਂ ਦੇ ਵਿੱਚ ਆ ਕੇ ਕਿ ਵੀਰਾਂ ਨੇ ਮੈਨੂੰ ਐਥਲੈਟਿਕਸ ਖੇਡਾਂ ਦੇ ਵਿੱਚ ਇਨਵਾਈਟ ਕਰਿਆ ਤੇ ਮੈਂ ਆਪਣੀ ਗਰਾਊਂਡ ਦੇ ਵਿੱਚ ਗੇਮ ਦਿਖਾ ਰਿਹਾ ਤੇ ਗੇਮ ਹੋਈ ਆਪਣੀ ਬਹੁਤ ਵਧੀਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਮੈਨੂੰ ਬਹੁਤ ਵਧੀਆ ਲੱਗਿਆ ਗਰਾਊਂਡ ਦੇ ਵਿੱਚ ਆਪਣੀ ਗੇਮ ਦਿਖਾ ਕੇ ਤੇ ਸਾਰਿਆਂ ਨੇ ਆਪਣੀ ਗੇਮ ਦੇਖ ਕੇ ਮਾਰੀਆਂ ਤਾੜੀਆਂ ਤੇ ਗੇਮ ਹੋਈ ਆਪਣੀ ਬਹੁਤ ਵਧੀਆ। ਗੇਮ ਦਿਖਾਉਣ ਤੋਂ ਬਾਅਦ ਗਰਾਊਂਡ ਦੇ ਵਿੱਚ ਆਪਾਂ ਨੂੰ ਮਿਲਦੇ ਨੇ ਆਪਣੀ ਵੀਡੀਓ ਦੇਖਣ ਵਾਲੇ ਸਾਰੇ ਭਰਾ ਤੇ ਸਾਰੇ ਭਰਾਵਾਂ ਨੂੰ ਲੱਗੀ ਆਪਣੀ ਗੇਮ ਬਹੁਤ ਵਧੀਆ ਤੇ ਸਾਰਿਆਂ ਨੇ ਬਈ ਇੰਨਾ ਸਤਿਕਾਰ ਤੇ ਇੰਨਾ ਪਿਆਰ ਦਿੱਤਾ ਤੇ ਸੱਚੀ ਬਈ ਦਿਲ ਖੁਸ਼ ਹੋ ਗਿਆ। ਤੇ ਮੈਂ ਵੀ ਸਾਰਿਆਂ ਨਾਲ ਕਰਾਈ ਫੋਟੋ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਮੈਨੂੰ ਬਹੁਤ ਖੁਸ਼ੀ ਹੋਈ ਸਾਰਿਆਂ ਨਾਲ ਮਿਲ ਕੇ। ਵੀਰਾਂ ਨੇ ਸਰੋਪਾ ਪਾ ਕੇ ਵਾਲਪੇਪਰ ਤੇ ਡਰਾਈ ਫਰੂਟ ਨਾਲ ਕੀਤਾ ਸਨਮਾਨ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਫਿਰ ਮੌੜ ਰੇਲਵੇ ਸਟੇਸ਼ਨ ਤੋਂ ਆਪਾਂ ਨੇ ਲਿੱਤੀ ਜਾਖਲ ਰੇਲਵੇ ਸਟੇਸ਼ਨ ਦੀ ਟ੍ਰੇਨ। ਟ੍ਰੇਨ ਆਪਣੀ ਆ ਗਈ ਸੀ। ਟ੍ਰੇਨ ਦੇ ਵਿੱਚ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਜਾਖਲ ਰੇਲਵੇ ਸਟੇਸ਼ਨ। ਜਾਖਲ ਤੋਂ ਬਾਈਕ ਤੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਮੂਣਕ। ਕਿਵੇਂ ਲੱਗੀ ਵੀਡੀਓ, ਆਪਣਾ ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।